ਸਮਾਰ ਕੇ ਮਾਂਜ ਲੈ ਇਹਨੂੰ, ਪੋਲੇ ਪੋਲੇ ਹੱਥਾਂ ਨਾਲ ਰਗੜੀ ਜਾਨੀ ਐ।
ਨਹੀਂ ਨਹੀਂ ਬੇਬੇ, ਸਮਾਰ ਕੇ ਤਾਂ ਮਾਂਜਦੀ ਹੁੰਦੀ ਆ।
ਹਾਂ, ਚੀਜ਼ਾਂ ਰੱਖਣ ਦਾ ਲੱਖਣ ਹੈ ਇਹਨਾਂ ਨੂੰ। ਮੇਰੇ ਦਾਜ ਦੀ ਬਾਲਟੀ ਐ, ਦੇਖ ਲੈ ਇਹਨੂੰ ਕੈ ਸਾਲ ਹੋ ਗਏ, ਸਾਂਭ ਸਾਂਭ ਰੱਖੀ ਐ ਮੈਂ।
ਬੇਬੇ, ਫਿਰ ਅਸੀਂ ਕਿਹੜਾ ਸਿੱਟਣ ਲੱਗੇ ਆ ਜੇ ਤੇਰੇ ਦਾਜ ਵਾਲੀ ਬਾਲਟੀ ਆ।
ਨੀ ਸਿੱਟਣ ਨਾਲੋਂ ਵੱਧ ਕਰ ਦਿਓ ਆ ਜਿਹੜੀ ਕੁੱਤੇ ਕਮਾਉਣੀ ਕਰਦੇ ਹੋ।
ਉਹ ਬੇਬੇ ਨਹੀਂ, ਉਹੀ ਲੱਗਦਾ ਰਹਿੰਦਾ ਤੈਨੂੰ ਤਾਂ।
ਆ ਹੁਣ ਕਿੱਧਰ ਚੱਕ ਲਈ ਬਾਲਟੀ?
ਬੇਬੇ, ਧਾਰ ਕੱਢ ਕੇ ਲਿਆਉਣੀ ਆ ਹੋਰ ਚ।
ਇਹਦੇ 'ਚ ਨੀ ਧਾਰ ਕੱਢ ਕੇ ਲਿਆਉਣੀ।
ਕਿਉਂ?
ਨੀ ਇਹ ਮੇਰੇ ਦਾਜ ਦੀ ਬਾਲਟੀ ਐ, ਸਾਂਭ ਸਾਂਭ ਰੱਖਦੀ ਆ ਮੈਂ ਤਾਂ ਇਹਨੂੰ।
ਤੇ ਬੇਬੇ ਫੇਰ ਕੀ ਹੈ ਜੇ ਤੁਹਾਡੇ ਦਾਜ ਚ ਆਈ ਆ, ਆਖਰ ਨੂੰ ਘਰੇ ਤਾਂ ਚੀਜ਼ ਵਰਤਣੀ ਆ। ਹੁਣ ਧਾਰ ਕਾਹ ਚ ਕੱਢ ਕੇ ਲੈ ਕੇ ਆਉਂਗੀ?
ਨੀ ਤੂੰ ਧਾਰ ਕੱਢ ਉਹਦੇ 'ਚ ਜਿਹੜਾ ਤੇਰੀ ਮਾਂ ਪਿਓ ਨੇ ਲੋਹਾ ਮੱਥੇ ਮਾਰਿਆ।
ਬੇਬੇ ਦੇਖੀ, ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਹੁੰਨੀ ਆ? ਫਿਰ ਇਹਦਾ ਕੀ ਕਰਾਉਂਗੇ?
ਇਹ ਤਾਂ ਪਿੱਤਲ ਦੀ ਬਾਲਟੀ ਐ, ਉਹ ਤੇਰੀ ਮਾਂ ਨੇ ਦਿੱਤਾ ਜਿਹੜਾ ਲੋਹਾ ਚੱਕ ਕੇ ਸਿਰ 'ਚ ਮੱਥੇ ਮਾਰਿਆ। ਇਹ ਨਹੀਂ, ਮੈਂ ਧਾਰ ਮੈਂ ਆਪੇ ਕੱਢ ਲਿਆਉਂਗੀ।
ਚੱਲ ਬੇਬੇ, ਮਰਜ਼ੀ ਆ ਤੇਰੀ।
ਮੈਂ ਤਾਂ ਰੋਜ਼ ਮਾਂਜਦੀ ਆ ਧਾਰ ਕੱਢ ਕੇ, ਤੂੰ ਹੀ ਸਿੱਟ ਦਿੰਦੀ ਐ ਇਹ। ਮੌਜ ਨਾਲ ਚੱਕ ਲੈਂਦੀ ਪਟਰਾਣੀ ਬਣ ਕੇ। ਨਾਲੇ 20 ਵਾਰ ਕਿਹਾ ਮੇਰੀ ਚੀਜ਼ ਨੂੰ ਹੱਥ ਨਾ ਲਾਇਆ ਕਰ। ਮੇਰੇ ਮਾਂ ਪਿਓ ਨੇ ਪੂਰੇ ਸ਼ੌਂਕ ਨਾਲ ਦਿੱਤੀਆਂ, ਇਹਦੇ ਚੱਕਣ।
ਬਾਪੂ ਜੀ।
ਹਾਂ ਭਾਈ।
ਮੈਂ ਕੀ ਕਰਾਂ ਹੁਣ, ਤੁਸੀਂ ਮੰਮੀ ਨੂੰ ਸਮਝਾਓ। ਹਰ ਟਾਈਮ ਮੇਰੇ ਨਾਲ ਲੜਦੇ ਰਹਿੰਦੇ ਆ ਬਸ। ਕਦੇ ਮੈਨੂੰ ਕਹਿਣਗੇ ਮੇਰੀ ਆਹ ਚੀਜ਼ ਨਹੀਂ ਵਰਤਣੀ, ਮੇਰੀ ਆਹ ਚੀਜ਼ ਨਹੀਂ ਵਰਤਣੀ, ਇਹ ਮੇਰੇ ਪੇਕਿਆਂ ਨੇ ਦਿੱਤੀ ਆ, ਮੇਰੇ ਦਾਜ ਵਾਲੀ ਆ। ਫਿਰ ਤੁਸੀਂ ਐਂ ਦੱਸੋ, ਮੈਂ ਹੁਣ ਘਰ ਚੋਂ ਵਰਤਾਂ ਕੀ ਹੋਰ?
ਉਹ ਜੇ ਉਹਦੇ ਕੋਲੇ ਖੜਦਾ 2 ਮਿੰਟ ਤਾਂ ਉਹ ਇਹ ਗੱਲ ਕਰਨ ਲੱਗ ਜੇ, ਤੇਰੇ ਕੋਲੇ ਜਾਵਾਂ ਤੂੰ ਇਹ ਗੱਲ ਕਰਨ ਲੱਗ ਜੇ। ਮੈਂ ਹੁਣ ਕੀ ਕਰਾਂ? ਪਹਿਲਾਂ ਇਹਨਾਂ ਦਾ ਸੱਸ ਨੂੰ ਆ ਲਿਆ, ਉਹ ਮੇਰੀ ਬੇਬੇ ਸੀ ਵੇਖ, ਉਹ ਕਹੀ ਜਾਂਦੀ ਆ ਜਿਹੜਾ ਤੂੰ ਨਾ ਛੇੜਾ ਕਰ ਉਹਦੀ ਚੀਜ਼।
ਬਾਪੂ ਜੀ, ਫਿਰ ਘਰ 'ਚ ਤਾਂ ਹੁਣ ਚੀਜ਼ ਵਰਤੀ ਜਾਂਦੀ ਆ।
ਮੈਂ ਦੱਸ ਕਿਹੜੇ ਖੂਹ 'ਚ ਜਾਵਾਂ? ਉਹਦੇ ਕੋਲ ਆਉਣਾ, ਉਹ ਲੱਗ ਗੱਲ ਨੂੰ ਐ ਨਹੀਂ ਕਰਦੀ, ਨੂੰ ਆ ਨਹੀਂ ਜਾਂਦਾ, ਨੂੰ ਉਹ ਨਹੀਂ ਕਰਿਆ। ਮੈਂ ਤੁਹਾਡੀਆਂ ਗੱਲਾਂ ਸੁਣਦਾ ਹੀ ਥੱਕ ਗਿਆ ਬਸ। ਮੈਂ ਇੱਥੋਂ ਨਹੀਂ ਕਿਸੇ ਨਾਲ ਲੜਦਾ, ਕਲੇਸ਼ ਦਾ ਮੂੰਹ ਕਾਲਾ ਹੁੰਦਾ ਹੈ, ਮਾੜਾ ਜਿਹਾ ਟਿਕ ਜਾਓ।
ਚੰਗਾ ਬਾਪੂ ਤੁਸੀਂ।
ਉਹ ਵੀਰਪਾਲ, ਕਿਵੇਂ ਸੁੱਤੀ ਪਈ ਐ? ਤੇ ਰੋਟੀ ਪਾਣੀ ਲਿਆ ਜਾ ਕੇ, ਭੁੱਖ ਬਹੁਤ ਲੱਗੀ ਹੈ।
ਆਹੋ ਆਹੋ, ਮੈਂ ਨਹੀਂ ਰੋਟੀ ਲੈ ਕੇ ਆਉਂਦੀ, ਆਪੇ ਪਾ ਕੇ ਖਾ ਲਾ।
ਕਿਉਂ, ਕੀ ਗੱਲ ਹੋ ਗਈ?
ਨਾ ਨਾ, ਉਹ ਤੇ ਭਾਈ ਮੈਂ ਕਿਸੇ ਚੀਜ਼ ਨੂੰ ਫੇਰ ਹੱਥ ਲਾਉਂਗੀ, ਫੇਰ ਤੇਰੀ ਮਾਂ ਕਹਿ ਦੂਗੀ ਵੀ ਇਹ ਤਾਂ ਮੇਰੀ ਆ, ਇਹ ਤਾਂ ਸਾਡੀ ਆ, ਤੂੰ ਆਪਦੇ ਪੇਕੇ ਵਾਲੀਆਂ 'ਚ ਫੜਾ ਦੇ ਰੋਟੀਆਂ।
ਲੈ, ਮੈਨੂੰ ਲੱਗਦਾ ਕੋਈ ਗੱਲ ਹੋਈ ਅੱਜ ਤੇਰੀ ਬੇਬੇ ਨਾਲ।
ਉਹ ਕੀ ਕੀ ਦੱਸਾਂ ਤੈਨੂੰ ਗੱਲਾਂ, ਗੱਲਾਂ ਬਥੇਰੋ ਹੁੰਦੀਆਂ। ਰੋਜ਼-ਰੋਜ਼ ਪਤਾ ਮੈਨੂੰ ਕਿੰਨਾ ਕੁ ਸੁਣਾਉਂਦੇ ਆ, ਹਰੇਕ ਚੀਜ਼ ਮੇਰੇ ਹੱਥ 'ਚੋਂ ਫੜ ਲੈਂਦੇ ਆ ਵੀ ਆ ਵੀ ਤੇਰੇ ਪੇਕਿਆਂ ਨੇ ਨੀ ਦਿੱਤੀ, ਆ ਵੀ ਤੇਰੇ ਪੇਕਿਆਂ ਨੇ ਨੀ ਦਿੱਤੀ। ਫਿਰ ਮੈਂ ਕੀ ਕਰਾਂ ਹੁਣ?
ਫਿਰ ਉਹੀ ਪਿਛਲੇ ਰਿਵਾਜ ਦੀਆਂ ਗੱਲਾਂ, ਤੈਨੂੰ ਪਤਾ ਹੁਣ ਪੇਂਡੂ ਮਾਤਾ ਸਾਰੀ, ਠੀਕ ਹੈ, ਉਹਨਾਂ ਨੂੰ ਤਾਂ ਆਪਦੀ ਚੀਜ਼ ਨਾਲ ਹੀ ਪਿਆਰ ਹੁੰਦਾਗਾ। ਹੋਰ ਦੱਸ ਹੁਣ ਕੀ ਕਰਨਾ?
ਆਪਦੀ ਚੀਜ਼ ਨਾਲ ਤਾਂ ਪਿਆਰ ਹੁੰਦਾ, ਮੈਂ ਮੰਨਦੀ ਆ, ਪਰ ਜੇ ਚੱਲ ਬੇਬੇ ਦੇ ਪੇਕਿਆਂ ਨੇ ਕੋਈ ਚੀਜ਼ ਦਿੱਤੀ ਵੀ ਆ, ਮੈਂ ਮੰਨਦੀ ਆ, ਪਰ ਇਹ ਥੋੜੀ ਆ ਵੀ ਸਾਰਾ ਦਿਨ ਮੈਨੂੰ ਸੁਣਾਈ ਜਾਊਗੀ ਜਾਂ ਉਹ ਚੀਜ਼ ਮੈਨੂੰ ਵਰਤਣੀ ਨਾ ਦੇਊਗੀ।
ਉਹ ਯਾਰ ਕੀ ਗੱਲ ਹੈ ਯਾਰ, ਦੇਖੀ ਬੰਦਾ ਥੱਕਿਆ ਹਾਰਾ ਕੰਮ ਤੋਂ ਆਉਂਦਾਗਾ, ਆ ਕੇ ਨਾ ਰੋਟੀ ਨਾ ਚਾਹ ਨਾ ਪਾਣੀ, ਆ ਸੋਡੀ ਕਿਚ ਕਿਚ। ਹੁਣ ਦੱਸ ਮੈਂ ਕੀ ਕਰਾਂ?
ਤੁਸੀਂ ਪਤਾ ਕੀ ਕਰਨਾ, ਮੈਨੂੰ ਸਾਰੇ ਭਾਂਡੇ ਅੱਡ ਤੋਂ ਲਿਆ ਦਿਓ, ਜਿਹੜੀ ਮੈਂ ਚੀਜ਼ ਵਰਤ ਸਕਾਂ ਤੇ ਨਾ ਮੈਨੂੰ ਬੇਬੇ ਗੱਲਾਂ ਸੁਣਾਵੇ।
ਨਾ ਹੁਣ ਤੂੰ ਮੈਨੂੰ ਅੱਡ ਕਰਨ ਨੂੰ ਫਿਰਦੀ ਆਂ ਘਰਦਿਆਂ ਤੋਂ?
ਲੈ, ਮੈਂ ਕਦੋਂ ਕਿਹਾ ਵੀ ਤੁਸੀਂ ਅੱਡ ਹੋ ਜਾਓ? ਮੈਂ ਤਾਂ ਭਾਂਡੇ ਮੰਗਾਏ ਆ, ਘੱਟੋ ਘੱਟ ਤੁਹਾਡੀ ਮਾਂ ਮੈਨੂੰ ਮਿਹਣੇ ਤਾਂ ਨਾ ਮਾਰੂਗੀ।
ਨਾ ਭਾਂਡੇ ਅੱਡ ਲਿਆਂਦੇ, ਜਿਹੜੇ ਪਹਿਲਾਂ ਵਾਲੇ ਪਏ ਆ ਚੁੱਲ੍ਹੇ ਚ ਲਾਉਣੇ ਆ, ਉਹਨਾਂ ਦਾ ਹੀ ਕੰਮ ਕਰਾਂਗੇ ਫਿਰ।
ਫਿਰ ਉਹ ਤਾਂ ਮੈਨੂੰ ਵਰਤਣ ਨਹੀਂ ਦਿੰਦੀ, ਸਾਰੇ ਭਾਂਡੇ ਕਹਿ ਦੂਗੀ ਮੇਰੇ ਦਾਜ ਵਾਲੇ ਭਾਂਡੇ ਆ, ਮੇਰੇ ਦਾਜ ਵਾਲਾ, ਮੇਰੀ ਮਾਂ ਨੇ ਦਿੱਤਾ। ਫਿਰ ਮੈਂ ਕੀ ਕਰਾਂ?
ਉਹ ਤੂੰ ਸਿਆਣਪ ਵਰਤ ਲਿਆ ਕਰ, ਜਦੋਂ ਉਹ ਆਸੇ-ਪਾਸੇ ਹੁੰਦੀ ਆ ਉਦੋਂ ਵਰਤ ਲਿਆ ਕਰ, ਜਾਂ ਫਿਰ ਜਿਹੜੀ ਚੀਜ਼ ਉਹਦੀ ਹੁੰਦੀ ਆ ਉਹ ਨਾ ਚੱਕਿਆ ਕਰ, ਆਪਦੀ ਚੀਜ਼ ਨੂੰ ਚੱਕ ਕੇ ਵਰਤ ਲਿਆ ਕਰ।
ਕੀ ਕਰੀ ਜਾਵਾਂ ਹੁਣ, ਘਰ ਦੀਆਂ ਚੀਜ਼ਾਂ ਫਿਰ ਕਿਸੇ ਪਾਸੇ ਸਿੱਟੀਆਂ ਥੋੜੀ ਜਾਂਦੀਆਂ, ਜਿਹੜੀਆਂ ਲੱਗੀਆਂ ਹੋਈਆਂ ਉਹ ਤਾਂ ਵਰਤਣੀਆਂ ਹੀ ਆ।
ਉਹ ਵਰਤਨੀਆਂ ਤਾਂ ਹੈਗੀਆਂ, ਫਿਰ ਕਿਸੇ ਹਿਸਾਬ ਨਾਲ ਹੁਣ ਲੜਾਈ ਨੂੰ ਬੋਚੀਦਾ ਵੀ ਹੁੰਦਾ।
ਚੱਲ ਠੀਕ ਆ, ਪਤਾ ਹੀ ਆ ਮੈਨੂੰ, ਤੂੰ ਵੀ ਤਾਂ ਮਾਂ ਦੀ ਕਰੇਗਾ। ਹਾਂ।
ਜਾ ਰੋਟੀ ਲਿਆ ਦੇ।
ਉਹ ਕੀ ਬਣਾਈ ਜਾਂਦਾ?
ਕੀ ਬਣਾਉਣਾ ਸੀ, ਚਟਣੀ ਬਣਾਉਣੀ ਐ।
ਉਹ ਸਾਰਾ ਦਿਨ ਚਟਣੀ ਬਣਾ ਬਣਾ ਕੇ ਖਾਖਾਂ ਮਚਾਈਆਂ, ਕਿਤੇ ਸਬਜ਼ੀ ਦਾ ਭੁਰਾ ਬਣਾ ਲਿਆ ਕਰ।
ਅੱਛਾ, ਦੋਨਾਂ ਟਾਈਮ ਸਬਜ਼ੀਆਂ ਬਣਾ ਬਣਾ ਕਿੱਥੇ ਪੂਰਾ ਪਊਗਾ? ਤੂੰ ਤਾਂ ਕਹਿੰਦਾ ਸਬਜ਼ੀ ਬਣਾ ਲਿਆ ਕਰ।
ਉਹ ਇੱਕ ਇੰਨੀ ਇੱਕ ਬਾਟੀ ਦਾਲ ਦੀ ਨਹੀਂ ਮੁੱਕਦੀ ਸਾਡੇ ਨੂੰ, ਤੁਸੀਂ ਕਿਹੜਾ ਬਾਹਲੇ ਖਾਂਦੇ ਹੋ?
ਕੋਈ ਨਾ, ਤੇ ਬਾਟੀ ਦੇ ਕੀ ਰੁਪਈਏ ਨਹੀਂ ਲੱਗਦੇ? ਉਹ ਕਿਹੜਾ ਫ੍ਰੀ ਆ ਜੂਗੀ? ਬਾਟੀ ਦਾਲ ਦੀ ਨਹੀਂ ਮੁੱਕਦੀ, ਆ ਚਟਣੀ ਕੀ ਕਹਿੰਦੀ ਐ?
ਉਹ ਰੁਪਈਏ ਕਮਾਉਂਦੇ ਹੋਰ ਕਾਹਦੇ ਵਾਸਤੇ ਐ? ਕੋਈ ਜਵਾਕੜੀ ਨੂੰ ਚੱਜ ਦੀ ਚੀਜ਼ ਖਵਾ ਦਿਆ ਕਰੋ, ਉਹਦੀਆਂ ਖਾਖਾਂ ਮਚਾ ਦੇਗੀ।
ਅੱਛਾ, ਹੋਰ ਖਵਾ ਦਿਆ ਕਰ ਜਵਾਕੜੀ ਨੂੰ ਚੱਜ ਦੀ ਚੀਜ਼, ਹੋਰ ਤਾਂ ਮੈਂ ਜ਼ਹਿਰ ਖਵਾਉਣੀ ਐ, ਨਾਲ ਮੈਂ ਨਹੀਂ ਖਾਂਦੀ ਚਟਣੀ।
ਚੰਗਾ ਬਾਬਾ ਗੁਰੂ, ਮੈਥੋਂ ਗਲਤੀ ਹੋ ਗਈ। ਹਾਂ, ਮੈਂ ਤੈਨੂੰ ਵੀ ਕਹਿ ਬੈਠਾ ਬਾਹਲੀਆਂ ਗੱਲਾਂ, ਕੀ ਫਾਇਦਾ ਸੀ ਇਹ ਗੱਲਾਂ ਕਹਿਣ ਦਾ?
ਹੋ ਗਈ ਗਲਤੀ।
ਚੱਲ ਚੰਗਾ, ਦੱਸੋ ਜਵਾਕ ਜਾ ਕਿੱਧਰ ਗਿਆ?
ਉਹ ਇੱਥੇ ਹੀ ਹੋਊਗਾ ਅੰਦਰ ਹੀ। ਆ ਗਿਆ।
ਬਾਪੂ, 2000 ਰੁਪਏ ਦੀ, ਮੈਂ ਬਾਜ਼ਾਰ ਜਾ ਕੇ ਆਉਣਾ।
ਦੇ 1000 ਰੁਪਇਆ ਦੀ ਮੈਂ ਕੋਈ ਬਾਜ਼ਾਰ ਜਾ ਕੇ ਮੱਕ ਤੇਰੀ ਮਾਂ ਵੱਢ ਕੇ ਲਿਆਊਗੀ।
ਤੇ ਵੱਢ ਲਈ ਤੂੰ ਹੁਣ। ਹੈਪੀ ਨੂੰ ਲੈ ਜਾ, ਹੈਪੀ ਨੂੰ ਲੈ ਜਾ।
ਹਾਂ, ਮੈਂ ਵੱਢ ਲਊਂਗਾ। ਮੇਰਾ ਮਾਸ ਖਾ ਲਓ, ਹੈਪੀ ਸੋਡੀ ਖਾਤੇ ਜੰਮੇ ਆ। ਚੁੱਪ ਕਰਕੇ ਦਾਤੀ ਚੱਕ ਤੇ ਚੱਲ ਖੇਤ ਨੂੰ ਮੇਰੇ ਨਾਲ। ਪਹਿਲਾਂ ਮੱਕ ਦੀ ਰੇਹੜੀ ਭਰਾ ਕੇ ਮੇਰੇ ਨਾਲ ਤੋਰ ਦੇ, ਫੇਰ ਵਗ ਜੀ ਬਾਜ਼ਾਰ ਜਿਹਦੇ ਜਾਣਾ। ਬਾਜ਼ਾਰ ਦੱਸ ਕੀ ਤੂੰ ਕਿੰਨੀਆਂ ਖਰੀਦਣੀਆਂ ਨੂੰ?
ਤੇ ਬਾਪੂ, ਆ ਮੇਰੇ ਕੱਪੜੇ ਦੇਖ ਲੈ, ਖੇਤਾਂ 'ਚ ਜਾਣ ਵਾਲੇ ਆ।
ਇਸੇ ਕੱਪੜਿਆਂ 'ਚ ਜਾਊਂ ਪੁੱਤ, ਇਸੇ ਕੱਪੜਿਆਂ 'ਚ।
ਬੇਬੇ, ਆ ਨਵੇਂ ਲਿਆਂਦੇ ਸੀ, ਲੈ ਦੇਖ ਲੈ।
ਬੇ ਪੁੱਤ, ਹੁਣ ਇਹਨੂੰ ਤਾਂ ਖਹਿੜਾ ਨਹੀਂ ਛੱਡਣਾ। ਚੱਲ ਵਗ ਜਾ, ਕੋਈ ਨਾ ਵਢਾਇਆ ਮੱਕ।
ਕਿਸੇ ਨੂੰ ਪੁੱਛ ਕੇ ਜਾਵਾਂ ਨਾ ਕਰੋ, ਪਹਿਲਾਂ ਯਾਦ ਕਰ ਲਿਆ ਕਰੋ ਗੱਲ ਨੂੰ।
ਹਾਂ,
ਲੈ ਦੇ ਚਲ, ਆਕੜ ਦੇ ਨਾ ਜੀ।
ਇਹ ਤਾਂ ਹੀ ਕਲੇਸ਼ ਪਾ ਲੈਂਦਾ ਜਦੋਂ ਕਿਤੇ ਤੂੰ ਜਾਣਾ ਹੁੰਦਾ ਹੈ।
ਬਹਿ ਜਾ ਟੇਕੇ ਬਹਿ ਜਾ, ਜਾ ਭੱਜ ਬੜਾ।
ਹੋਰ।
ਕਿਵੇਂ ਤੜਫੀ ਜਾਂਦਾ ਮੁੰਡੇ ਤੇ, 24 ਘੰਟੇ ਐ ਰਹੂਗਾ ਚੜਿਆ ਤੇ ਕਸਿਆ 24 ਘੰਟੇ ਨਹੀਂ। ਜੇ ਜਵਾਕ ਕੋਈ ਚੀਜ਼ ਮੰਗ ਲੈਂਦਾ ਪਊਗਾ ਭੱਜ ਕੇ।
ਓਏ ਆਹ ਦੋ ਕੱਟੀਆਂ ਧੁੱਪ ਪੈ ਗਈ, ਇਹਨਾਂ ਨੂੰ ਛਾਵੇਂ ਕਰਦੀ, ਸਾਨੂੰ ਲੇਟ ਹੋ ਜਾਣਾ ਉਹਦੇ ਨਾਲ।
ਓਏ ਬਾਪੂ, ਆ ਜਾ ਆ ਜਾ, ਮੈਂ ਲੇਟ ਹੋਈ ਜਾਣਾ।
ਉਹ ਲੇਟ ਨੂੰ ਤਾਂ ਮਕਲਾਵਾ ਲੈਣ ਜਾਣਾ, ਲੇਟ ਹੋਈ ਜਾਂਦਾ।
ਹੋਰ ਕੀ ਆ,
ਵੱਢ ਕੇ ਹਰਾ ਲੈਣਾ ਤੈਨੂੰ ਕਾ।
ਦਾਤੀ ਕਿੱਥੇ ਆ?
ਉੱਥੇ ਵੀ ਵੱਢ ਚ।
ਨਹੀਂ, ਰੇਤਾ ਕਿਉਂ ਇਕੱਠਾ ਕਰੀ ਜਾਨੀ ਐ? ਉੱਤੋਂ ਤੋਂ ਗੋਹਾ ਚੱਕ ਕੇ ਮਿੱਟੀ 'ਚ ਪਾਇਆ, ਮਿੱਟੀ ਛੱਤਾਂ ਤੇ ਲਾਉਣੀ ਐ।
ਠੀਕ ਆ ਬੇਬੇ, ਪਾ ਦਿੰਨੀ ਆ।
ਕਦੇ ਕਦੇ ਤਾਂ ਪੂੰਝਾਂ ਜੇ ਉੱਤੋਂ ਮਾਰੂ, ਕਦੇ ਕਦੇ ਰੇਤਾ ਇਕੱਠਾ ਕਰ ਲੂ, ਚੱਜ ਨਾਲ ਸੰਭਰ ਵੀ ਦਿਆ ਕਰ। ਤੈਨੂੰ ਨਾ ਭਾਈ ਚੱਜ ਦਾ ਲੱਖਣ ਕੋਈ ਕੰਮ ਆਇਆ ਤੈਨੂੰ।
ਚੱਲ ਕੋਈ ਨਹੀਂ ਬੇਬੇ, ਕਰ ਦਿੰਨੀ ਆ।
ਕੀ ਕਰਦੇ ਨੇ ਦੇਖੀ, ਉੱਤੋਂ ਉੱਤੋਂ ਗੋਹਾ ਚੱਕਦੇ, ਬੌਕਰ ਤਾਂ ਮਾਰੀ ਨਹੀਂ ਇੱਥੇ।
ਬੇਬੇ, ਆਪ ਹੀ ਤਾਂ ਕਿਹਾ ਹੈ ਵੀ ਪਹਿਲਾਂ ਗੋਹਾ ਉਹ 'ਚ ਮਿੱਟੀ 'ਚ ਪਾਇਆ, ਫਿਰ ਉਸ ਤੋਂ ਬਾਅਦ ਬੌਕਰ ਮਾਰ ਦੂੰਗੀ।
ਪਾਇਆ ਚੰਗਾ ਗੋਹਾ। ਲੈ ਆ ਛੇਤੀ ਸਿੱਟ ਕੇ ਆ ਜਾ, ਦੋ ਫੋਸ ਪਾ ਕੇ ਵਗ ਜਾਣੇ ਤੇ ਬੱਠਲ ਭਰ ਕੇ ਲੈ ਜਾਂਦੀ।
ਬੇਬੇ, ਚੱਕਣਾ ਔਖਾ, ਮੈਂ ਕਿਹਾ ਚੱਲ ਥੋੜਾ ਥੋੜਾ ਪਾ ਕੇ ਲੈ ਜੂੰਗੀ।
ਲੈ ਐਂ ਤਾਂ ਫਿਰ ਤੂੰ ਸਾਰਾ ਦਿਨ ਹੀ ਲਾ ਦੇਂਗੀ ਦੋ ਦੋ ਫੋਸਾਂ ਤੇ। ਸਿੱਟਿਆ ਚੰਗਾ ਛੇਤੀ ਦੇਣੇ ਆ, ਬੋਕਰ ਨਾਲ ਸਾਰਾ ਸੰਭਰ ਦੇ। ਕੌਣ ਮੱਥਾ ਮਾਰੇ ਇਹਦੇ ਨਾਲ? ਇੱਕ ਇੱਕ ਗੱਲ ਕਹਿ ਕੇ ਕਰਵਾਉਣੀ ਪੈਂਦੀ ਐ, ਕਹਿ ਕੇ ਨਹੀਂ ਕਰਵਾਉਣੀ ਪੈਂਦੀ ਐ। ਬਹੁਤ ਦੁਖੀ ਕਰ ਲਿਆ ਇਹਨੇ ਤਾਂ।
ਆਇਆ ਬਾਪੂ, ਦੱਸ ਕੀ ਕਰਨਾ ਹੁਣ? 6 ਦਿਨ ਆ ਜਾ।
ਨਾ ਫੜ ਦਾਤੀ।
ਹਾਂ।
ਇੱਥੋਂ ਤੋੜ ਲੈ ਵਾਢਾ, ਸਿਰੇ ਤੋਂ, ਇੱਕ ਸਿਰੇ ਤੋਂ ਤੋੜ ਦੇਣਾ ਇੱਥੋਂ।
ਤੋੜ ਲੈਣਾ।
ਅੱਠ ਭਰੀਆਂ ਵੜ ਦੇ, ਮੈਂ ਲਿਆ ਰੇੜੀ।
ਕੋਈ ਬਾਪੂ ਯਾਰ ਸਿਰ ਲਾ ਦੀ ਗੱਲ ਕਰ ਲੈਣਾ।
ਕਿਉਂ?
ਉਹ ਟਾਈਮ ਲੇਟ ਦਾ ਅੱਗੇ ਅੱਠ ਭਰੀਆਂ ਦੋ।
ਮੂੰਹ ਜਵਾੜੇ ਦੇ ਮਾਰੂ ਲੱਪੜ, ਮੇਰਾ ਹੁਣ ਸਾਰਾ ਦਿਨ ਰੋਈ ਜਾਊਗਾ ਕੰਮ ਵਾਰੀ।
ਆ ਜਾ, ਤੇਰੇ ਨਾਲ ਇੰਨਾ ਹੀ ਬਹੁਤ ਨਹੀਂ ਇਹ ਜਾ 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 ਵੜਦਾ ਦੂਜਾ ਜਵਾਕਾਂ ਨੂੰ ਫੇਰ।
ਦੂਜਾ ਜਾ ਵੜਦਾ, ਜਾ ਵੜਦਾ। ਜੇ ਘੱਟ ਵੱਢ ਕੇ ਸੋਚ ਨਹੀਂ ਆਉਂਦਾ ਮੈਨੂੰ, ਜੇ ਮੈਨੂੰ 2 ਮਿੰਟ ਟਾਈਮ ਲੱਗ ਗਿਆ।
ਉਹ ਤੂੰ ਤੇ ਰੇੜੀ ਪਹਿਲਾਂ ਲਿਆਉਂਦਾ, ਹੁਣ ਤੈਨੂੰ ਟਾਈਮ ਤੇ ਰੇੜੀ ਯਾਦ ਆ ਗਈ।
ਉਹ ਤੈਨੂੰ ਮੈਂ ਦੱਸਤੀ ਨਹੀਂ ਚਾਹੁੰਦੀ ਸੀ।
ਰਾਤੀ ਵੀ ਤਾਂ ਜਵਾਕ ਆ ਨਾ ਮੈਂ।
ਕੋਈ ਨੀ, ਮੈਂ ਪਾਣੀ ਲਿਆ ਦੂੰ ਨਾਲੇ ਘੁੱਟ ਤੈਨੂੰ।
ਲੋੜ ਨਹੀਂ ਪਾਣੀ ਦੀ, ਭੱਜ ਹੀ ਜਾਊਂ ਇੱਥੋਂ ਮੈਂ।
ਭੱਜ ਕੇ ਦਿਖਾਈ, ਮੋਰ ਬਣਾ ਵਾਸਤੇ ਘਰੇ ਆਵੇਂਗਾ। ਇਹ ਸੋਚ ਨਹੀਂ ਆਪ ਆਪ ਨੂੰ ਕੀ ਬਣਦਾ।
ਵੇ ਆਉਣੀ ਆ ਭਾਈ, ਆਉਣੀ ਆ। ਕੌਣ ਆ ਬਾਹਰ ਭੰਨੀ ਜਾਂਦੇ ਆਏ? ਸਾਹ ਵੀ ਲੈ ਲਿਆ ਕਰੋ। ਇੱਕੋ ਦਮ ਲਾਗੇ ਬਾਹਰ ਭੰਨਣ। ਨਹੀਂ ਮਾਂ ਸਦਕੇ ਮੇਰੀ ਭੈਣ ਆ ਗਈ, ਮੈਂ ਤਾਂ ਆਖਿਆ ਪਤਾ ਨਹੀਂ ਕੌਣ ਹੈ।
ਲੈ, ਮੈਂ ਕਿ ਭੱਜ ਭੱਜ ਪਈ ਜਾਂਦੀ ਆ।
ਨਾ ਤੂੰ
ਪਹਿਲਾਂ ਐ ਤਾਂ ਦੇਖ ਲੈ ਭੈਣ ਕਿਵੇਂ ਆਈ ਐ, ਮਸਾਂ ਤੁਰ ਕੇ ਆਈ ਆ ਉੱਥੋਂ ਅੱਡੇ ਤੋਂ।
ਤੇ ਤੂੰ ਫੋਨ ਕਰਦਾ ਦੀ, ਮੈਂ ਲੱਡੂ ਨੂੰ ਭੇਜ ਦਾਂਦੀ।
ਨੀ ਭੈਣੇ, ਨਾ ਤਾਂ ਤੂੰ ਚੱਕਿਆ ਫੋਨ, ਨਾ ਬੰਤ ਸੇ ਨੇ ਚੱਕਿਆ ਫੋਨ। ਮੈਂ ਤਾਂ ਕਿਹੜੇ ਵੇਲੇ ਦੀ ਉੱਥੇ ਫੋਨ ਲਾਈ ਜਾਵਾਂ।
ਫੋਨ ਨਹੀਂ ਚੱਕਿਆ ਤੇਰਾ?
ਮੈਂ ਤਾਂ ਲੱਤਾਂ ਘੜੀਸਦੀ ਮਸਾਂ ਕਰ ਲੈਤਾ ਤੁਹਾਡਾ।
ਨਹੀਂ ਭੈਣੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤੇਰਾ ਨਾ ਫੋਨ ਚੱਕਦੀ। ਲੈ ਐਡੀ ਦੂਰ ਆਈ ਆਂ, ਥੱਕ ਗਈ ਹੋਵੇਂਗੀ, ਆ ਜਾ ਬਹਿ ਜਾ।
ਤੜਕੇ ਮੈਂ ਇੱਥੋਂ ਉੱਥੇ ਤੁਰਨ ਲੱਗੀ ਤਾਂ ਲੱਗਿਆ ਨਾ ਤੇਰਾ ਫੋਨ।
ਤੂੰ ਤੜਕੀ ਲਾ ਦਾਂਦੀ, ਫਿਰ ਮੈਂ ਉਹਦੀ ਤੇਰੇ ਭਾਣਜੇ ਨੂੰ ਭੇਜ ਦਾਂਦੀ ਲੱਡੂ ਨੂੰ। ਕਰਾਂ ਤੈਨੂੰ ਪਤਾ ਮੈਂ ਵੀ ਆਹ ਰੰਗ ਚ ਉਲਝੀ ਪਈਆਂ, ਰੰਗ ਵਾਲਾ ਲਾ ਰੱਖਿਆ।
ਨੀ ਰੰਗ ਵਾਲਾ ਤਾਂ ਚੱਜ ਦਾ ਭਾਲ ਲੈਂਦੀ, 20 ਦਿਨਾਂ ਦੇ ਸੁਨੇਹੇ ਦੀ ਜਾਨੀ ਆ, ਸਾਡੇ ਰੰਗ ਕਰੀ ਜਾਂਦੇ, ਸਾਡੇ ਰੰਗ। ਨੀ ਆਹ ਮਿਸਤਰੀ ਲਾਇਆ ਤੁਸੀਂ?
ਨਹੀਂ ਭੈਣੇ, ਇਹਦੇ ਨਾਲ ਜਾਣਕਾਰ ਹੈ, ਕੀ ਕਰਾਂ, ਇਹ ਤਾਂ ਨਿਕਲਣ ਦਾ ਨਾਂ ਹੀ ਨਹੀਂ ਲੈਂਦਾ। ਕਾਏ ਦਿਨ ਹੋ ਗਏ ਬੜੇ ਨੂੰ ਇਹਨੂੰ।
ਲਾ, ਇਹਦਾ ਕੰਮ ਵਧਾਈ ਰੱਖਦਾ ਹੈਗਾ।
ਹਾਂ, ਦੁਖੀ ਕਰ ਰੱਖਿਆ। ਤੈਨੂੰ ਪਤਾ ਹੈ ਨਸ਼ੇ ਪੱਤੇ ਤੇ ਚੱਲਦਾ ਹੈ ਫਿਰ।
ਅੱਛਾ, ਤੇ ਫਿਰ ਹੋਰ ਕੋਈ ਹੈ ਹੀ ਨਹੀਂ ਸਾਨੂੰ?
ਹੋਰ। ਨਹੀਂ ਮੈਂ ਆਖਿਆ ਚੱਲ ਇਹਦੇ ਨਾਲ ਲਿਹਾਜੀ ਹੈ, ਚੱਲ ਗਰੀਬ ਬੰਦਾ, ਇਹਦਾ ਵੀ ਟਾਈਮ ਪਾਸ ਹੋ ਜੂ, ਨਾਲੇ ਸਾਡਾ ਕੰਮ ਹੋ ਜੂਗਾ।
ਨੀ ਗੱਲਾਂ 'ਚ ਹੀ ਮਸਾਲਾ ਫੂਕੀ ਜਾਵੇਂਗੀ, ਪਾਣੀ ਦੀ ਘੁੱਟ ਗਾਲ, ਮੈਂ ਤਾਂ ਮਸਾਂ ਆਈ ਐ।
ਨਹੀਂ ਮੰਗਾਉਣੀ ਹੈ। ਵੀਰਪਾਲ, ਆ ਤੇਰੀ ਮਾਸੀ ਆਈ ਹੈ, ਪਾਣੀ ਲਿਆ ਦੇ। ਸਾਰਾ ਕੰਮ ਕਹਿ ਕਹਿ ਕਰਵਾਉਣਾ ਪੈਂਦਾ ਹੈ।
ਅੱਛਾ।
ਹੋਰ ਤੇ ਚੱਕੂ ਉਹ ਚੀਜ਼, ਤੈਨੂੰ ਪਤਾ ਆਪਣੀ ਮਾਂ ਨੇ ਕਿਵੇਂ ਸ਼ੌਂਕ ਨਾਲ ਸਮਾਨ ਦਿੱਤਾ ਮੈਨੂੰ।
ਹਾਂ ਭੈਣੇ, ਸ਼ੌਂਕ ਨਾਲ ਦਿੱਤਾ ਸੀ ਵਧੀਆ।
ਹੈ, ਤੇ ਮੈਂ ਤਾਂ ਐਂ ਜਾਨੋਂ ਵੱਧ ਰੱਖਦੀ ਐ।
ਹਾਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਆ ਪੁੱਤ?
ਹਾਂ, ਮੈਂ ਠੀਕ ਹਾਂ। ਆ ਲਓ ਪਾਣੀ ਪੀਓ। ਨਾਲੇ ਤੁਸੀਂ ਦੱਸੋ, ਤੁਹਾਡਾ ਪਰਿਵਾਰ ਸਾਰਾ ਠੀਕ ਠਾਕ ਹੈ?
ਸਾਰਾ ਸਾਰਾ ਠੀਕ ਹੈ ਪੁੱਤ।
ਅੱਛਾ, ਚੱਲ ਠੀਕ ਹੈ ਮਾਸੀ, ਤੁਸੀਂ ਪਾਣੀ ਪੀਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਕੋਈ ਨਹੀਂ ਪੁੱਤ, ਬਣਾ ਲਾ।
ਮਿੱਠੀ ਤਾਂ ਬਥੇਰੀ ਹੈ।
ਉੱਤੋਂ ਤੋਂ ਮਿੱਠੀ ਐ ਇਹ, ਪਤਾ ਕਿੱਡੀ ਉਹ ਐ?
ਹਾਂ।
ਆ ਦੇਖ ਲੈ, ਝਾਟਾ ਨੰਗਾ ਕਰਕੇ ਕੋਲੇ ਖੜ ਗਈ, ਐ ਨੀ ਵੀ ਸਿਰ ਤੇ ਚੁੰਨੀ ਲੈ ਕੇ ਸਮਾਰ ਕੇ ਪੈਰੀ ਹੱਥ ਲਾਵਾਂ। ਇਹੋ ਜਿਹੇ ਕੰਮ ਆ ਇਹਦੇ ਤਾਂ।
ਨੀ ਭੈਣੇ, ਹੁਣ ਤਾਂ ਕਰਦੀਆਂ ਆਏ ਨਾ।
ਨਹੀਂ, ਇਹ ਤਾਂ ਬਾਹਲਾ ਹੀ ਕੁਛ ਕਰਦੀ ਐ, ਸਾਡਾ ਤਾਂ ਖਾਨਾ ਖਰਾਬ ਕਰ ਰੱਖਿਆ ਇਹਨੇ, ਪੁੱਛਣਾ।
ਨੀ ਭੈਣੇ, ਫਿਰ ਕਿਸੇ ਕੰਮ ਦਾ ਵੀ ਨੀ ਚੱਜੇ ਨੂੰ।
ਇਹਨੂੰ ਤਾਂ ਕਾਸੇ ਦਾ ਚੱਜ ਨਹੀਂ। ਆਪਣੇ ਟਾਈਮ ਦੇਖ ਲੈ ਕਿੰਨੇ ਸੋਹਣੇ ਹੁੰਦੇ ਸੀ।
ਉਹ ਤਾਂ ਭੈਣੇ ਬਾਹਲੇ ਸੋਹਣੇ ਟਾਈਮ ਹੁੰਦੇ ਸੀਗੇ। ਨੀ ਨਾਲੇ ਬੇਬੇ ਨੇ ਤਾਂ ਤੈਨੂੰ ਬਾਹਲਾ ਹੀ ਸਮਾਨ ਦਿੱਤਾ ਸੀਗਾ, ਮੈਨੂੰ ਤਾਂ ਥੋੜਾ ਦਿੱਤਾ ਸੀ।
ਤੇ ਹੋਰ? ਮੈਂ ਤਾਂ ਉਹ ਪੰਜ ਪੱਖੀਆਂ ਜਿਹੜੀਆਂ ਬੇਬੇ ਨੇ ਬੁਣੀਆਂ ਸੀ, ਤੇ ਇੱਕ ਤੂੰ ਵੀ ਬੁਣ ਕੇ ਦਿੱਤੀ ਸੀ।
ਹਾਂ। ਹਾਂ, ਮੈਂ ਵੀ ਦਿੱਤੀ ਸੀ ਬੁਣ ਕੇ।
ਹਾਂ, ਤੇ ਬੈਂਤ ਦੀ ਟੋਕਰੀ ਬੁਣੀ ਸੀ।
ਹਾਂ, ਨੀ ਉਹ ਦਰੀ ਤੇਰੇ ਕੋਲ ਆ ਜਿਹੜੀ ਝਾੜ ਚਿੜੀ ਦੀ ਬਾਹਲੀ ਭਾਰੀ ਸੀਗੀ?
ਨਹੀਂ, ਉਹ ਮੈਨੂੰ ਦੇਤੀ, ਮੈਂ ਤਾਂ ਸਾਂਭ ਕੇ ਰੱਖ ਰੱਖੀ ਐ। ਬਥੇਰੀਆਂ ਝਾਤੀਆਂ ਜਿਹੀਆਂ ਮਾਰਦੀ ਹੁੰਦੀ ਐ ਸੰਦੂਕ ਬੰਨੀ।
ਅੱਛਾ।
ਆਹੋ, ਦੇਖਦੀ ਹੁੰਦੀ ਐ। ਇਹ ਮੈਂ ਕਿਹਾ ਮੇਰੀ ਮਾਂ ਦਾ ਦਾਜ ਐ, ਤੈਨੂੰ ਨਹੀਂ ਦਿਖਾਉਂਦੀ ਮੈਂ ਕਿਹਾ।
ਹਾਂ ਹਾਂ, ਇਹ ਤਾਂ ਹੈ ਹੀ ਭੈਣੇ।
ਹਾਂ ਜੀ, ਤਾਂ ਬਥੇਰਾ ਕਰਦਾ ਹੈ।
ਆ ਦੀ।
ਉਹ ਲਿਆਈ ਐ, ਇੱਕ ਤਾਂ ਕੰਬਲ ਜਿਹਾ ਦੇਤਾ, ਇੱਕ ਉਹ ਬੈੱਡ ਜਿਹਾ ਦੇਤਾ, ਉਹ ਬੈੱਡ ਨੂੰ ਘੁਣਾ ਵੀ ਲੱਗਿਆ ਪਿਆ।
ਹਾਂ। ਹਾਂ, ਆਪਣੇ ਤਾਂ ਨਿੰਮ ਦੀ ਲੱਕੜ ਦੀਆਂ ਪੇਟੀਆਂ ਬਣੀਆਂ ਹੋਈਆਂ ਕਿੱਡੀਆਂ ਸੋਹਣੀਆਂ ਸੀਗੀਆਂ, ਬਾਹਲੀਆਂ ਸੋਹਣੀਆਂ ਸੀ ਉਹ ਤਾਂ।
ਤੇ ਹੋਰ, ਤੇ ਘਰ ਦੇ ਹੱਥੀਂ ਮੰਜੇ ਬੁਣੇ ਸੀ ਬੇਬੇ ਨੇ ਸਾਲ ਦੀਆਂ ਬਾਹੀਆਂ ਦੇ, ਐਡੇ ਐਡੇ ਮੋਟੇ ਪਾਵੇ ਐ।
ਹਾਂ ਨੀ ਭੈਣੇ, ਉਹ ਤਾਂ ਨਾ ਬਾਹਲੀ ਸੋਹਣੀ ਲੱਕੜ ਹੁੰਦੀ ਸੀ, ਸਾਰੀ ਉਮਰ ਨਹੀਂ ਮਰਨ ਵਾਲੀ ਉਹ ਚੀਜ਼ ਤਾਂ।
ਤੇ ਹੋਰ, ਤਾਂ ਹੀ ਤਾਂ ਹੁਣ ਇਹ ਦੇਖਦੀ ਐ ਵੀ ਮੇਰੀ ਸੱਸ ਦੀਆਂ ਕਿੰਨੀਆਂ ਵਧੀਆ ਚੀਜ਼ਾਂ।
ਹਾਂ।
ਤੇ ਦੁੱਧ ਦੇਖ ਲੈ, ਜਿੱਦਣ ਤਾਂ ਮੈਂ ਧਰੂ, ਮੈਂ ਤਾਂ ਜਾਂ ਤਾਂ ਚੁੱਲ੍ਹੇ ਤੇ ਧਰਦੀ ਐ ਜਾਂ ਹਾਰੇ 'ਚ ਧਰਦੀ ਐ, ਤੇ ਚਾ ਕੇ ਫਾਹਾ ਵੱਢ ਕੇ ਗੈਸ ਤੇ ਰੱਖ ਦੂ, ਤੇ ਜਾਂ ਤਾਂ ਟੀਵੀ ਲਾ ਲੈਂਦੀ ਐ ਜਾਂ ਮੋਬਾਈਲ ਦੇਖਣਾ।
ਅੱਛਾ।
ਦੁੱਧ ਸਾ ਕੜ ਕੜ ਕੇ ਥੱਲੇ ਡੁੱਲੀ ਜਾਊਗਾ ਸਾਰਾ। ਉਹ ਦਿਨ ਕਿਹੜਾ ਹੈ ਭੈਣੇ ਜਿਹੜੇ ਦਿਨ ਇਹ ਦੁੱਧ ਨਹੀਂ ਡੋਲਦੀ ਰੋਜ਼।
ਨੀ ਭੈਣੇ, ਆਹ ਤਾਂ ਬੰਦੇ ਦਾ ਬਾਹਲਾ ਦੁੱਖ ਹੈਗਾ, ਸੱਸ ਦਾ ਵੀ ਕਾਲਜਾ ਮੱਚਿਆ ਰਹਿੰਦਾ ਸਾਰਾ ਦਿਨ।
ਜੇ ਉਹ ਹੈ, ਉਹ ਭੱਜ ਭੱਜ ਪੈਂਦਾ ਜੇ ਉਹਨੂੰ ਗੱਲ, ਜਵਾਕੜੀ ਐ ਜਵਾਕੜੀ ਐ, ਐਂ ਕਹੀ ਜਾਊਗਾ ਨਾ।
ਅੱਛਾ।
ਜਵਾਕੜੀ ਐ, ਆਹੀ ਮਾਂ ਨੇ ਲੱਖਣ ਸਿਖਾਇਆ, ਭੋਰਾ ਨਹੀਂ ਲੱਖਣ ਸਿਖਾਇਆ ਮਾਂ ਨੇ, ਕੱਲਾ ਫੋਨ ਦੇਖਣਾ ਹੀ ਸਿਖਾਇਆ।
ਨੀ ਹੁਣ ਕੋਈ ਚੱਜ ਦੇ ਦਿਓ, ਜਵਾਕੜੀ ਤਾਂ ਨਹੀਂ ਰਹੂਗੀ ਹੁਣ।
ਨਾ, ਉਹਨੇ ਤਾਂ ਜਵਾਕੜੀ ਬਣਾ ਰੱਖੀ ਐ।
ਲੈ ਦੱਸ।
ਲੈ, ਕਿੰਨਾ ਚਿਰ ਹੋ ਗਿਆ ਚਾਹ।
ਓਹੋ ਹੋ, ਲੈ ਕੇ ਆ ਗਈ ਬੇਬੇ। ਆ ਲਓ ਮਾਸੀ, ਚਾਹ ਪੀ ਲਓ ਤੁਸੀਂ।
ਤੂੰ ਵੀ ਪਾ ਲਿਆ ਆਪਦੀ, ਇੱਥੇ ਬੈਠ ਕੇ ਪੀ ਲੈਂਦੀ।
ਉਹ ਨਹੀਂ, ਮੈਂ ਕਿਹਾ ਚੱਲ ਮੈਂ ਅੰਦਰ ਬਹਿ ਕੇ ਪੀ ਲੂੰਗੀ, ਨਾਲੇ ਟੀਵੀ ਚੱਲੀ ਜਾਂਦਾ ਸੀ ਬੇਬੇ।
ਅੱਛਾ, ਲੈ ਕੋਈ ਦਾਲ ਪਾਣੀ ਲੈ, ਆ ਵੀ ਆ ਗਿਆ ਹੁਣ।
ਲੈ ਮੇਰਾ ਜੀਜਾ ਤਾਂ ਲੇਟ ਹੀ ਹੋ ਗਿਆ, ਮੈਂ ਤਾਂ ਕਿਹੜੇ ਵੇਲੇ ਦੀ ਉਡੀਕੀ ਜਾਂਦੀ ਸੀ।
ਓਹੋ, ਦੇਖਿਆ ਅੱਜ ਦਾ ਦਿਨ ਹੀ ਮੈਂ ਕਿਹਾ ਕਿਉਂ ਇਹ ਨਿੱਘਾ ਹੈਗਾ। ਮੈਨੂੰ ਇਹ ਪਤਾ ਨਹੀਂ ਸੀ ਵੀ ਭਾਈ ਘਰੇ ਤੇਰੀ ਸਾਲੀ ਆਈ ਬੈਠਾ ਤਾਂ ਨਿੱਘਾ ਹੋਇਆ।
ਹੋਰ ਹਾਂ, ਸਾਲੀ ਆਈ ਹੈ। ਹੋਰ
ਅੱਜ ਇਹਦੇ ਬਾਅਦ ਨਾਲ ਚਟਨੀ ਕੁੱਟ ਕੇ ਰੱਖ ਲਈ, ਕੋਈ ਚੱਜ ਦੀ ਦਾਲ ਬਣਾ ਲਈ।
ਕਿਉਂ ਦੇਖਿਆ, ਉਹ ਕਿਹਾ ਨਾ ਕਿਸੇ ਨੇ ਇਹ ਕਿ ਸਾਲੀ ਪਿੱਛੇ ਤਾਂ ਰਿੱਛ ਨੇ ਵੀ ਕੱਤਤਾ, ਉਹ ਗੱਲ ਕਰਤੀ। ਅੱਗੇ ਤਾਂ ਸਬਜ਼ੀ ਪਿੱਛੇ ਉਹ ਨਹੀਂ ਕਰਿਆ, ਅੱਜ ਕਿ ਇਹਦੇ ਵਾਸਤੇ ਚੱਜ ਦੀ ਸਬਜ਼ੀ ਬਣਾ ਲਈ।
ਉਹ ਹੋਰ ਕੁਛ ਨਹੀਂ ਹੁੰਦਾ ਇਹ,
ਤੇ ਫਿਰ ਲਿਆ ਦੇ ਤੂੰ।
ਲੈ ਭੈਣੇ, ਫਿਰ ਕਹਿਣਾ ਹੀ ਸੀ ਸਾਲੀ ਕੀ ਰੋਜ਼ ਆਉਂਦੀ ਐ ਇਹਦੀ,
ਆਹੀ ਤੈਨੂੰ ਪਤਾ ਨਹੀਂਗਾ।
ਹਾਂ ਭੈਣੇ, ਹਾਂ
ਇਹ ਮਸਾ ਆਈ ਹੈ ਵਿਚਾਰੀ
ਮਸਾਂ ਸਾਲੀ ਆਈ ਐ।
ਹੋਰ
ਅੱਜ, ਖਬਰ ਕਿਵੇਂ ਛੁੱਟੀ ਦੇਤੀ ਭਾਈ ਮੇਰੇ ਨੇ, ਆ ਗਈ। ਨਹੀਂ ਇਹਨੇ ਕਿੱਥੋਂ ਆਉਣਾ ਸੀਗਾ, ਕਿੰਨੇ ਬਰੇ ਹੋ ਗਏ ਬੰਦਾ ਡੀਕੀ ਜਾਂਦਾ ਸੀਗਾ।
ਦੇਖ ਲੈ।
ਭਾਈ ਤੋਂ ਤਾਂ ਛੁੱਟੀਆਂ ਮੈਂ ਕਿਹੜੀਆਂ ਪੁੱਛੀਆਂ, ਉਹ ਤਾਂ ਖੇਤ ਗਿਆ ਹੋਇਆ ਸੀਗਾ।
ਕਿਤੇ ਊਂ ਤਾਂ ਚੋਰ ਅੰਦਰ ਭਿੱਜ ਕੇ ਗਈ, ਰੁੱਸੀ ਰੱਸੀ ਤਾਂ ਨਹੀਂ।
ਰੁੱਸੀ ਰਾਸੀ ਤਾਂ ਕਾਹਨੂੰ ਐ, ਮੈਂ ਤਾਂ ਮੇਰੀ ਭੈਣ ਨੂੰ ਮਿਲਣ ਆਈ ਆ।
ਦੇਖ, ਤੂੰ ਤਾਂ ਆਪਦੇ ਵੇਲੇ ਸਮਝਦਾ।
ਹਾਂ,
ਹਾਂ,
ਉਹ ਜਾਂ ਕਈ ਵਾਰੀ ਕੋਈ ਮਾੜਾ ਮੋਟਾ ਘਰੇ ਰੋਸਾ ਰੁੱਸਾ ਹੋ ਜਾਂਦਾ, ਮਾੜੀ ਕੋਈ ਗੱਲ ਨਹੀਂ ਆ।
ਆਏ ਨੀ ਰੋਸੇ ਰੁੱਸੇ ਹੁੰਦੇ, ਰੋਸਿਆਂ ਵਾਲਾ ਉਹ ਕਿਹੜਾ ਵਿਚਾਰਾ।
ਉਹ ਹੈ ਤਾਂ ਮੈਨੂੰ ਪਤਾ ਹੈਗਾ, ਐ ਤਾਂ ਮੇਰਾ ਬਾਈ ਨਰਮ ਹੈਗਾ।
ਕਰ ਮੈਂ ਤਾਂ ਉਹਨੂੰ ਕਹਿਣਾ ਵੀ 2 ਕੁ ਸਾਲ ਮੇਰੇ ਨਾਲ ਬਿਠਾ ਲੈ, ਇਹਨੂੰ ਲੈ ਜਾ 2 ਕੁ ਸਾਲ।
ਦੇਖ ਹੋਰ ਹਾਂ, ਇਹੋ ਜਿਹੀਆਂ ਗੱਲਾਂ ਕਰਾ ਲਓ।
ਲੈ ਦੇਖ ਲੈ ਜਿਹੋ ਜਿਹਾ ਕਰਦਾ।
ਚੱਲ ਚੰਗਾ, ਤੁਸੀਂ ਬੈਠੋ, ਮੈਂ ਕੋਈ ਸਬਜ਼ੀ ਦਾ ਹੀਲਾ ਕਰਦੀ ਆ, ਗੱਲਾਂ ਬਾਤਾਂ ਮਾਰੋ।
ਹਾਂ ਹਾਂ, ਕਰ ਲੈ ਕਰ ਲੈ। ਗੋਭੀ ਪਈ ਹੋਊ ਉੱਥੇ, ਕੱਲ ਲਿਆ ਸੀਗਾ ਮੈਂ।
ਚੱਲ ਦੇਖਦੀ ਆ।
ਆਹੋ, ਨਹੀਂ ਐ ਕਰੋ, ਗੱਲ ਸੁਣੋ ਵੀ ਮੇਰੀ, ਉਰੇ ਆ।
ਹਾਂ ਹਾਂ, ਦੱਸ।
ਹੱਥ ਨੇ 10 ਮਿੰਟ ਪਹਿਲਾਂ ਧਾਰ ਚੋਲਾਂਗੇ ਇਹਦੀ ਗਾਂ ਦੀ ਤੇ ਪਨੀਰ ਬਣਾ ਲਈ।
ਚੱਲ ਇਹ ਵੀ ਗੱਲ ਠੀਕ ਹੈ ਤੇਰੀ।
ਹਾਂ ਹਾਂ, ਮਟਰ ਉੱਪਰ ਪਏ ਹੋਣਗੇ ਫਰਿੱਜ 'ਚ, ਨਹੀਂ ਭੱਜ ਕੇ ਉਹ ਥੈਲੀ ਫੜ ਲਿਆਵਾਂਗੇ ਭੱਜ ਕੇ।
ਚੰਗਾ।
ਚੰਗਾ।
ਆਹੋ, ਅੱਜ ਤਾਂ ਸਾਲੀ ਆਈ ਐ, ਕਹਿਣਾ ਹੀ ਆ ਪਨੀਰ ਬਣਾ ਲਈ।
ਓਏ ਹੋਰ ਲੈ।
ਮਸਾਂ ਵਿਚਾਰੇ ਦੀ ਸਾਲੀ ਆਈ ਆ। ਕੁੜੇ ਐਂ ਕਾਹਤੋਂ ਕਰਦੀ ਆ ਤੂੰ?
ਹੋਰ ਦੱਸੋ ਜੀ, ਸਾਰੇ ਠੀਕ ਠਾਕ ਰਿਹਾ?
ਹਾਂ, ਸਾਰੇ ਠੀਕ ਹੈ ਜੀ।
ਫਸਲ ਬਾੜੀ ਚੰਗੀ ਹੈ?
ਹਾਂ, ਵਧੀਆ ਫਸਲ ਆ।
ਝੋਨਾ ਝਾਨਾ ਵੱਢ ਲਿਆ ਕਿ ਜੇ ਰਹਿੰਦਾ?
ਝੋਨਾ ਤਾਂ ਸਾਡਾ ਥੋੜਾ ਹੀ ਸੀਗਾ, ਸਾਡਾ ਤਾਂ ਪਕਾ ਹੀ ਹੈਗੀ।
ਅੱਛਾ ਅੱਛਾ ਅੱਛਾ, ਚਲੋ ਠੀਕ ਹੈ ਜੀ, ਚਲੋ।
ਹਾਂ,
ਲੈ ਗੱਲ ਸੁਣ ਮੇਰੀ, ਹੁਣ ਤੂੰ ਟਾਈਮ ਨਾਲ ਆ ਗਈ, ਗੱਲਬਾਤ ਤੈਨੂੰ ਦੱਸਾਂ, ਮਾੜਾ ਜਿਹਾ ਨਾ ਇਹਨੂੰ ਸਮਝਾ ਕੇ ਜਾਈ।
ਕੀ ਕਹਿੰਦੀ ਆ ਇਹ?
ਉਹ ਕੀ ਕਹਿੰਦੀ, ਉਹ ਬਹੂ ਨਾਲ ਨਾ ਅੱਡਾ ਬਣਨ ਦੇ ਰੋਜ਼ ਇੱਕ ਚੀਜ਼ਾਂ ਪਿੱਛੇ, ਪਤਾ ਜਿਹੜੀਆਂ ਚੀਜ਼ਾਂ ਇਹ ਹੁਣ ਵਰਤਣ ਵਾਸਤੇ ਨਾ, ਇਹ ਹੁਣ ਅੰਦਰ ਤਾਂ ਨਹੀਂ ਪੇਟੀ 'ਚ ਰੱਖੂ ਉਹਨਾਂ ਨੂੰ। ਜਦੋਂ ਕਿਸੇ ਚੀਜ਼ ਨੂੰ ਹੱਥ ਆਖੋ ਮੇਰੀ ਮਾਂ ਨੇ ਦਾਜ ਦਿੱਤਾ ਸੀ, ਦਾਜ ਦੀ ਗੱਲ ਮੂਹਰੇ ਰੱਖ ਲੈਂਦੀ ਹੈ ਭਲਾ ਹਰ ਇੱਕ ਗੱਲ ਤੇ ਉਹਨੂੰ ਗੱਲ ਦਾਜ ਦਾਜ ਕਰੀ ਜਾਂਦੀ ਹੈ, ਗੱਲ ਹੈ ਕੋਈ ਭਲਾ? ਜੇ ਨਹੀਂ ਉਹ ਜਵਾਕ ਲਈ ਕੁਛ, ਹੁਣ ਫਿਰ ਉਹਦੇ ਗੱਲ ਪੈਣਾ। ਆਪਣਾ ਘਰ ਵਸ ਗਿਆ, ਨਰਮ ਕੁੜੀ ਹੈ, ਦੇਖ ਲੈ ਤੇਰੇ ਸਾਹਮਣੇ ਤੂੰ ਦੇਖ ਲਈ ਭਾ, ਇੰਨੀ ਨਰਮ ਹੈ, ਮੈਨੂੰ ਤਾਂ ਬਾਹਲੀ ਨਰਮ ਲੱਗਦੀ ਹੈਗੀ।
ਇਹ ਤਾਂ ਨਾ ਪਹਿਲਾਂ ਤੋਂ ਹੀ ਚਲਾਕ ਸੀ, ਉਦੋਂ ਮੇਰਾ ਲੈ ਲੈਂਦਾ ਪਹਿਲਾਂ ਰਿਸ਼ਤਾ, ਉਹ ਤਾਂ ਉਹਦੇ ਮਨੀ ਝਾਕੀ ਗਿਆ ਉਦੋਂ।
ਉਹ ਮੈਨੂੰ ਚੰਗੀ ਲੱਗੀ ਭੈਣ ਦੀ, ਚਿੱਟੀ ਜੀ ਸੀ ਉਹ।
ਲੈ ਚਿੱਟੀ ਜੀ ਸੀ, ਮੈਂ ਤਾਂ ਫੁੱਲਾਂ ਵਾਂਗੂ ਰੱਖਿਆ ਕਰਦੀ ਨੂੰ ਉਹਨੂੰ ਤੇਰੀ ਨੂੰ।
ਚੱਲ ਤੂੰ ਹੁਣ ਵੀ ਮੱਤ ਦੇ ਜਾ ਉਹਨੂੰ, ਫਿਰ ਆਈ ਐ ਜੇ।
ਮੇਰੀ ਮੱਤ ਕਿੱਥੇ ਲਊਗੀ, ਉਹ ਤਾਂ ਉੱਥੇ ਮੇਰੇ ਨਾਲ ਵੀ ਲੜਦੀ ਹੁੰਦੀ ਸੀਗੀ। ਇਹੋ ਜਿਹੀਆਂ ਚੀਜ਼ਾਂ ਪਿੱਛੇ ਉਹ ਨਹੀਂ ਕੱਢਦੀ ਕੁੱਟਦੀ ਸੀ ਪੇਟੀਆਂ ਚੋਂ।
ਫਿਰ ਹੁਣ ਤਾਂ ਕੋਈ ਬਣਦਾ ਨਹੀਂ, ਜਿਹੜਾ ਕੰਮ ਬਣ ਗਿਆ ਬਣਾ ਗਿਆ, ਹੁਣ ਤਾਂ ਵੱਟਦੀਆਂ ਨਹੀਂ, ਦੇਖ ਰੋਜ਼ ਇਹ ਚੀਜ਼ਾਂ।
ਹੁਣ ਫਿਰ ਕਰ ਟਾਈਮ ਪਾਸ।
ਸੁਣਾ ਦੀ ਦੇਖਿਆ ਗੱਲ, ਮੈਂ ਤਾਂ ਸਿਆਣੀ ਕਰਕੇ ਗਿਆ ਵੀ ਮਾੜਾ ਜਿਹਾ ਮੱਤ ਦੇ ਦੂਗੀ, ਕਦੀ ਘੱਟ ਹੈ ਬਸ।
ਮੇਰੀ ਮੱਤ ਉਹ ਕਿੱਥੋਂ ਲਊਗੀ, ਪਤਾ ਤੈਨੂੰ ਕਿੱਡੀ ਚੱਕਵੀਂ ਆ ਉਹ।
ਨੀ ਭੈਣੇ, ਉਹ ਮੈਂ ਕਹਿੰਦੀ ਸੀ ਪੇਟੀ ਚੋਂ ਨਾ ਬਿਸਤਰੇ ਜਿਹੇ ਕਢਾ ਦੇ, ਸ਼ਾਮ ਨੂੰ ਆਪਾਂ ਵਿਛਾਵਾਂਗੇ।
ਹਾਂ, ਤੇ ਬਹੂ ਨੂੰ ਲਾ ਲੈ ਨਾਲ।
ਨਹੀਂ, ਬਹੂ ਨੂੰ ਨਹੀਂ, ਜਦੋਂ ਬਹੂ ਹੱਥ ਲਾਉਂਦੇ ਆ ਨਾ ਮੇਰੀ ਕੋਈ ਚੀਜ਼ ਨੂੰ, ਨਹੀਂ ਮੇਰੇ ਤਾਂ ਕਾਲਜੇ ਨੂੰ ਖੋਜ ਹੀ ਬਾਹਲੀ ਪੈਂਦੀ ਹੈ। ਮੇਰਾ ਤਾਂ ਭਾਈ ਜੀ ਨਹੀਂ ਕਰਦਾ ਉਹਨੂੰ ਹੱਥ ਲਵਾਉਣ ਨੂੰ।
ਨਹੀਂ ਛੱਡਦੇ ਹੁਣ ਇਹ ਗੱਲਾਂ ਦਾ ਖੜਾ ਪੁਰਾਣੇ ਰਿਵਾਜਾਂ ਦਾ।
ਨਹੀਂ ਨਾ, ਨਹੀਂ ਨਹੀਂ, ਪੁਰਾਣੇ ਰਿਵਾਜ ਨਹੀਂ, ਤੈਨੂੰ ਪਤਾ ਆਪਣੀ ਬੇਬੇ ਨੇ ਕਿਵੇਂ ਦਿੱਤਾ।
ਫਿਰ ਹੁਣ ਉਹੀ ਚੱਕੀ ਤੁਰੀ ਜਾਏਂਗੀ।
ਮੈਂ ਤਾਂ ਉਹੀ ਚੱਕੀ ਜਾ, ਮੈਂ ਤਾਂ ਭਾਈ ਜੀ ਨਹੀਂ ਕਰਦਾ। ਆ ਜਾ, ਤੂੰ ਖੜੀ ਹੋ, ਕਢਾ ਮੇਰੇ ਨਾਲ।
ਉਹ ਐਵੇਂ ਬਹੂ ਨਾਲ ਫਰਕ ਪਾਈ ਜਾਨੀ ਆ, ਕਢਾ ਦਿੰਨੀ ਆ ਚੱਲ।
ਨਹੀਂ ਨਹੀਂ ਪਾਉਂਦੀ, ਕੁਛ ਨਹੀਂ ਹੁੰਦਾ ਬਹੂ ਨੂੰ, ਬਹੂ ਆਪ ਕਿਹੜਾ ਬਾਹਲਾ ਕੁਛ ਲਿਆਈ ਹੈ ਵੀ ਮੈਨੂੰ ਨਹੀਂ ਹੱਥ ਲਾਉਣ ਦੇਣੀ। ਆ ਜਾ, ਹਾਂ ਆ ਜਾ ਭੈਣੇ, ਆ ਜਾ।
ਬਸ ਇੱਕੋ ਹੀ ਗੱਲ ਨੂੰ ਦੱਬੀ ਜਾ ਹੁਣ।
ਆ ਦੇਖ, ਮੈਂ ਤਾਂ ਐਂ ਰੱਖਦੀ ਆ ਸੰਭਾਲ ਸੰਭਾਲ ਕੇ, ਜਮਾ ਨਹੀਂ ਮੈਂ ਤਾਂ ਚਾਦਰ ਲੈਣ ਦਿੰਦੀ।
ਹੋਰ ਨੀ ਤੂੰ ਸਾਰਾ ਦਿਨ ਹੀ ਲੱਗੀ ਰਹਿੰਦੀ ਹੋਏਗੀ, ਤਾਂ ਸਾਰਾ ਦਿਨ ਹੀ ਲੱਗੀ ਰਹਿੰਦੀ ਹੋਏਗੀ।
ਹਾਂ ਤੇ ਹੋਰ, ਹਾਂ ਤੇ ਇਹ ਤੈਨੂੰ ਪਤਾ ਇਹ ਐ ਕਿੱਥੇ ਉਹ ਕਰਦੀ ਆ।
ਨਹੀਂ ਅੱਗੇ ਤਾਂ ਨਾ ਫੋਟੋ ਹੁੰਦੀਆਂ ਸੀ, ਦੇਖੀ ਬਾਬੇ ਨਾਨਕ ਦੀ ਫੋਟੋ ਸੀਗੀ ਪੇਟੀ 'ਚ।
ਹਾਂ ਤੇ ਹੋਰ ਵੇਖ ਲੈ, ਹਾਂ ਕਿੰਨੀ ਸੋਹਣੀ। ਹਾਂ ਹਾਂ, ਤਾਂ ਹੀ ਤੇ ਫਿਰ ਸਾਂਭ ਸਾਂਭ ਰੱਖਿਆ।
ਹਾਂ, ਮੇਰੇ ਵਾਲੀ 'ਚ ਵੀ ਆਈ ਸੀ
ਆ ਦੇਖ ਲੈ, ਆਪਣੀਆਂ ਕੱਢੀਆਂ ਹੋਈਆਂ।
ਚਾਦਰਾਂ। ਹਾਂ, ਆ ਵੀ ਇੱਕ ਕੱਢੀ ਹੋਈ ਚਾਦਰ, ਆਹੀ ਤੇ ਕੱਢਣੇ ਆ, ਆਹ ਕੱਢਣੇ ਆ।
ਹਾਂ, ਆ ਚਾਦਰ ਹੈ। ਹਾਂ, ਆ ਸਰਾਣਾ ਹੈ। ਹਾਂ, ਹੋਰ ਸੀ ਦਰੀ ਕੱਢ ਉਹ ਜਿਹੜੀ ਆਪਾਂ ਉਹ ਕਰੀ ਸੀ ਉਧਰੋਂ।
ਥੱਲੇ ਜੇ ਹੋਊਗੀ ਦਰੀ, ਲੈ ਕੱਢ ਲਾ।
ਹਾਂ ਕੋਈ ਨੀ।
ਅੱਛਾ,
ਹਾਏ ਨੀ, ਓਹੋ,
ਓਹੋ, ਨਹੀਂ ਮੇਰੀ ਵੀ ਹੁਣ ਨਿਗਾਹ ਹੈ ਨਹੀਂ, ਤੂੰ ਬਹੂ ਤੋਂ ਕਢਾ ਲੈਂਦੀ।
ਡਾਲਾ ਵੱਜਿਆ।
ਨਹੀਂ ਇਹ ਤਾਂ ਬਾਹਲਾ ਭਾਰੀ ਡਾਲੇ ਆ ਇਹਦੇ ਤਾਂ ਪੇਟੀਆਂ ਦੇ।
ਓਹੋ,
ਲੈ ਦੱਸ, ਬਾਹਲਾ ਤਾਂ ਨਹੀਂ ਵੱਜਿਆ ਕਿਤੇ?
ਬੱਚੇ ਮੈਨੂੰ ਬਿਠਾ ਦੇ ਉੱਥੇ।
ਓਹੋ।
ਓਹੋ।
ਆ ਜਾ ਇੱਧਰ, ਲੰਘਿਆ।
ਕੀਤਾ ਉਸੇ ਦੀ ਖਾਹ ਪੈ ਗਈ।
ਤਾਂ ਲੰਘਿਆ।
ਹਾਏ ਹਾਏ ਹਾਏ, ਕੱਪੜੇ ਕੱਢਣੇ ਸੀ ਤੇਰੇ ਵਾਸਤੇ।
ਤੂੰ ਵੀ ਹਟਦੀ ਨਹੀਂ।
ਲੈ ਪੇਟੀ ਖੁੱਲੀ ਛੱਡ। ਆਏ ਹਾਏ, ਕਿੰਨਾ ਭਾਰੀ ਆ। ਹਾਏ, ਬੇਬੇ ਕੋਲੇ ਕਿੰਨਾ ਸਮਾਨ ਆ, ਕਿੰਨੀ ਪੇਟੀ ਭਰੀ ਪਈ ਆ ਦੇਖੀ। ਹਲੇ ਕਹਿ ਦੂਗੀ ਆਏ ਆ। ਕਿੰਨਾ ਚੀਜ਼ਾਂ ਪਈਆਂ। ਲੈ ਦੱਸ, ਆ ਕੀ ਹੈ? ਲੈ ਆ ਮੈਨੂੰ ਪਤਾ ਹੀ ਨਹੀਂ ਕੀ ਹੈ। ਚੱਲ ਕੋਈ ਨਹੀਂ, ਸਮਾਨ ਕੱਢਾਂ ਪਰ ਜਿਹੜਾ ਕਿਹਾ ਉਹਨੇ।
ਇਹ ਦੋ ਕੁ ਮੈਂ ਮੁੱਠੀ ਕੁ ਸੇਵੀਆਂ ਪਾਤੀਆਂ, ਮੈਂ ਕਿਹਾ ਚੱਲ ਖਾ ਲਈ ਤੂੰ।
ਨੀ ਸੇਵੀਆਂ ਨੂੰ ਕੀ ਸੀਗਾ? ਕੀ ਮੈਂ ਨਿਆਣੀ ਸੀ ਸੇਵੀਆਂ ਨੂੰ?
ਨਹੀਂ ਕੋਈ ਨਾ ਭੈਣੇ, ਤੇਰਾ ਕਿਹੜਾ ਰੋਜ਼ ਗੇੜਾ ਵੱਜਦਾ ਹੈ? ਤੇ 2 ਦਿਨ ਤਾਂ ਰਹੇਂਗੀ ਤੂੰ।
ਨਹੀਂ, ਮੈਂ 2 ਦਿਨ ਨਹੀਂ ਰਹਿੰਦੀ, ਮੇਰੇ ਤਾਂ ਨਾ ਮੈਂ ਸੱਥ ਹੈ, ਮੈਂ ਫੇਰ ਆ ਜੂ ਕਦੇ।
ਓਹੋ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਇਹ ਚੱਕੀ ਦੀ ਮਾਤ ਬਣਾ ਜਾਂਦੀ। ਆ ਚਾਪੜ ਜਿਹਾ ਤਾਂ ਮੈਂ ਪੱਥ ਲਿਆ ਸੀ ਤੇ ਇਹ ਪੁੜ ਨਾ ਡੋਡੀ ਨਹੀਂ ਕਰੀਂਦੇ ਹੁੰਦੇ, ਮਾੜੇ ਹੁੰਦੇ ਆ। ਤੇ ਮੇਰਾ ਨਾ ਟਾਈਮ ਨਹੀਂ ਲੱਗਦਾ, ਮਾਤ ਤਾਂ ਮੈਂ ਬਣਾ ਲਾਂਦੀ, ਸਾਰਾ ਦਿਨ ਮੇਰਾ ਇਹ ਸਿਰ ਖਾਈ ਜਾਂਦੀ ਰਹਿੰਦੀ ਹੈ।
ਆ ਤਾਂ ਤੂੰ ਚੰਗਾ ਕਰਿਆ, ਇਹ ਨਾ ਪੱਥਰ ਡੋਡੀ ਕਰਿਆ ਵਹਿਮ ਹੁੰਦਾ ਹੈਗਾ।
ਹੋਰ।
ਤੇ ਮੈਂ ਨਾ ਜਿੱਦੇ ਫੇਰ ਆਈ ਉਹਦੇ ਨਾ ਇਹ ਤੂੰ ਮਿੱਟੀ ਭਿਆ ਕੇ ਰੱਖੀ ਤੇ ਮੈਂ ਤੇਰੀ ਮਾਤ ਜ਼ਰੂਰ ਪਾ ਦੂੰਗੀ।
ਚਲ ਮਿੱਟੀ ਤਾਂ ਮੈਂ ਭਿਓ ਕੇ ਰੱਖ ਲੂੰਗੀ, ਜੇ ਮੇਰਾ ਟਾਈਮ ਲੱਗਿਆ ਮੈਂ ਬਣਾ ਲੂੰਗੀ, ਨਹੀਂ ਫਿਰ ਤੂੰ ਜਦੇ ਆਈ ਤਾਂ ਉਹਦੇ ਕਰ ਜੀ।
ਹਾਂ ਹਾਂ, ਕਰ ਜੂੰਗੀ, ਕੋਈ ਗੱਲ ਨਹੀਂ।
ਤੈਨੂੰ ਪਤਾ ਮੈਂ ਤਾਂ ਸਾਰਾ ਦਿਨ ਇਹਦੇ ਅਲਝਾਈ ਰੱਖਦੀ ਆ ਮੈਨੂੰ ਤਾਂ।
ਨਾਲੇ ਕੋਈ ਚੁੱਲ੍ਹਾ ਪਾ ਦੂੰ ਜੇ ਪਾਉਣ ਵਾਲਾ ਹੈਗਾ।
ਹੋਰ ਚੁੱਲ੍ਹਾ ਵੀ ਪਵਾਉਂਗੀ, ਆ ਵੀ ਥੋੜਾ ਜਿਹਾ ਹੁਣ ਪੋਚਾ ਜਿਹਾ ਉੱਤੋਂ ਦੀ ਲਾਇਆ ਸੀ, ਇਹਨੂੰ ਤਾਂ ਕਾਸੇ ਦਾ ਲੱਖਣ ਨਹੀਂ, ਕੋਈ ਚੁੱਲ੍ਹੇ ਦਾ ਨਹੀਂ, ਕੋਈ ਪੋਚੇ ਦਾ ਨਹੀਂ। ਚੱਲ ਚੁੱਲ੍ਹਾ ਤਾਂ ਨਹੀਂ ਬਣਾਉਣਾ ਆਉਂਦਾ, ਪੋਚਾ ਤਾਂ ਮਾਰ ਸਕਦੀ ਹੈ, ਤਾਂ ਸਿੱਧਾ ਹੀ ਹੈ, ਉਹ ਵੀ ਨਹੀਂ ਹੱਥ ਲਾਉਂਦੀ ਭੈਣੇ।
ਨੀ ਭੈਣੇ, ਤੂੰ ਸਾਰਾ ਦਿਨ ਨਾ ਉਹਨੂੰ ਲੱਗੀ ਰਿਹਾ ਕਰ, ਹੁਣ ਦੀਆਂ ਕੁੜੀਆਂ ਨੂੰ ਕਿੱਥੇ ਚੁੱਲ੍ਹੇ ਪਾਉਣੇ ਆਉਂਦੇ ਨੇਗੇ।
ਨਹੀਂ ਉਹ ਨਾ ਪਾਵੇ, ਮੈਂ ਕਿਹੜਾ ਚੁੱਲ੍ਹਾ ਪਾਉਣ ਨੂੰ ਕਹਿੰਦੀ ਆ, ਆਹ ਸਿੱਧਾ ਹੀ ਆ ਪੋਚਾ ਤਾਂ ਲਾਉਣਾ, ਇਹ ਵੀ ਨਹੀਂ ਲਾਉਂਦੀ।
ਫਿਰ ਇਹ ਮਿੱਟੀ ਨਾਲ ਹੱਥ ਨਹੀਂ ਲਪੇਟਦੀਆਂ।
ਗੱਲ ਤਾਂ ਉਹੀ ਆ, ਇੰਨਾ ਦੁਖੀ ਹੋਈ ਪਈ ਆ ਮੈਂ ਤਾਂ ਕੀ ਕਹਾਂ।
ਚੱਲ ਲੈ ਚਲੋ ਚੁੱਕੋ ਮਾਸੀ ਜੀ ਫਿਰ, ਤੇ ਮੈਂ ਕੰਮ ਕਰ ਲਾਂ ਮਾੜਾ।
ਆ ਜਾਊਂ ਤਾਂ 2 ਦਿਨ ਰਹਿੰਦੀ ਸੀ।
ਚੰਗਾ ਪੁੱਤ, ਕੋਈ ਨਹੀਂ, ਕਰ ਲੈ ਤੂੰ ਕੰਮ।
ਚੱਲ। ਚੰਗਾ।
ਆ ਭਾਂਡੇ ਪਏ ਚਾਰ ਕੋ ਚੱਕ ਦੇ।
ਆਹਾ ਹਾਂ ਬੇਬੇ, ਚੱਕਦੀ ਆ।
ਠੀਕ ਹੈ, ਦੇਖ ਲੈ ਉੱਥੋਂ ਤੱਕ ਆਈ ਵੀ ਨਹੀਂ ਵੀ ਨਾਲ ਆ ਜਾ। ਨਾ ਕੀ ਗੱਲ ਆ, ਸਰਾਣੇ ਧਰੀ ਬੈਠੀ ਐ?
ਬੇਬੇ, ਮੈਨੂੰ ਇਹ ਸੋਹਣੇ ਲੱਗੇ ਤੇ ਮੈਂ ਰੱਖ ਲਏ।
ਨਾ ਤੈਨੂੰ ਤਾਂ ਸੋਹਣੇ ਲੱਗਣੇ ਆ, ਪਹਿਲਾਂ ਤਾਂ ਲੱਖਣ ਹੈਗਾ, ਉਹ ਅੱਡ ਦਾ ਧਰੀ ਬੈਠੀ ਆ, ਅੱਡ ਦਾ।
ਮੈਂ ਤਾਂ ਬਸ ਜਿਵੇਂ ਇੱਥੇ ਆ ਗਏ ਮੈਂ ਉਵੇਂ ਰੱਖ ਲਏ।
ਅੱਛਾ ਤੈਨੂੰ ਇੱਥੇ ਆ ਕੇ ਗੱਲ ਸੁਣ ਲੈ ਮੇਰੀ, ਮੇਰਾ ਕੋਈ ਭਰਾ ਆਵੇ, ਮੇਰੀ ਕੋਈ ਮਾਂ ਆਵੇ, ਕੋਈ ਆਵੇ, ਮੈਂ ਆਪਦਾ ਸਮਾਨ ਕੱਢਦੀ ਆ, ਮੈਂ ਤੇਰੇ ਹੱਥ ਲਾਇਆ ਕਦੇ ਕਾਸੇ ਨੂੰ?
ਬੇਬੇ, ਮੈਂ ਕਿਹੜਾ ਤੁਹਾਨੂੰ ਰੋਕਿਆ, ਕੱਢ ਲਿਆ ਕਰੋ ਸਮਾਨ।
ਨਹੀਂ ਤੇਰਾ ਹੈ ਕੀ ਕੱਢਣ ਨੂੰ? ਜਦੋਂ ਤੇਰੀ ਮਾਂ ਆਉਂਦੀ ਆ ਜਾਂ ਤੇਰਾ ਭਰਾ ਆਉਂਦਾ ਜਾਂ ਤੇਰਾ ਪਿਓ ਆਉਂਦਾ, ਕੋਈ ਆਉਂਦਾ, ਤਾਂ ਵੀ ਤੂੰ ਮੇਰਾ ਸਮਾਨ ਵਰਤਦੀ ਐ। ਕੱਢ ਲਿਆ ਕਰੋ, ਤੇਰਾ ਕੀ ਕੱਢਾਂ? ਇੱਕ ਕੰਬਲ ਹੈ, ਇੱਕ ਬੈੱਡ ਹੈ, ਬੈੱਡ ਨੂੰ ਜਾ ਕੇ ਕਿੱਥੇ ਲਿਜਾਵਾਂ?
ਬੇਬੇ, ਫਿਰ ਹੁਣ ਮੈਂ ਕੀ ਕਰਾਂ? ਹੁਣ ਇਹਦੇ ਵਿੱਚ ਕੀ ਆ, ਬਾਕਸ ਬੈੱਡ ਦੇ ਵਿੱਚ ਸਾਰਾ ਸਮਾਨ ਤਾਂ ਪੈ ਜਾਂਦਾ, ਹੁਣ ਇੰਨਾ ਸਮਾਨ ਦੱਸੋ ਕੀ ਕਰਾਉਣਾ ਹੈ?
ਨਹੀਂ ਤੈਨੂੰ ਕੀ ਲੱਖਣ ਹੈ? ਇਹ ਮੈਂ ਆਪਦੇ ਹੱਥੀਂ ਕੱਢੀਆਂ ਨਹੀਂ, ਇਹ ਮੈਂ ਬਾਹਲੇ ਸ਼ੌਂਕ ਨਾਲ ਚੀਜ਼ਾਂ ਬਣਾਈਆਂ ਮੇਰੀਆਂ। ਗੱਲ ਸੁਣ ਲੈ ਭਾਈ, ਦੋਨੇ ਮੇਰੇ ਟਰੰਕ, ਦੋਨੇ ਮੇਰੀਆਂ ਪੇਟੀਆਂ, ਜੇ ਤੂੰ ਹੱਥ ਲਾਉਂਦੀ ਤੇ ਇੱਥੇ ਹੈਗੀ ਨਾ, ਹਿਸਾਬ ਲਾ ਲਈ।
ਠੀਕ ਹੈ ਬੇਬੇ, ਨਹੀਂ ਲਾਉਂਦੀ।
ਆ ਫੜਾ ਨਾ, ਨਾਲੇ ਉਹ ਵੀ ਸਰਾਣਾ ਲਿਆ ਦੇ ਮੇਰਾ, ਚੱਕ ਲਿਆਂਦੀ ਐ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸਤਿ ਸ਼੍ਰੀ ਅਕਾਲ।